ਤਾਏ ਕੋਲੇ ਆਈ ਗਿਆ ਅੱਜ ਤਾਂ। ਤਾਏ ਨੂੰ ਪੁੱਛ ਕੇ ਮੈਂ ਉਹ ਘਰੇ ਰੰਗ ਰੁੰਗ ਜਿਹਾ ਵੀ ਕਰੀ ਜਾਂਦਾ ਘਰੇ, ਉਹ ਜਾਈ ਆਈਏ ਵੀ ਕੀ ਕਰਦਾ ਯਾਰ। ਦੀਵਾਲੀ ਦਵੂਲੀ ਦੀਆਂ ਵਧਾਈਆਂ ਦੇ ਦਾਂਗੇ। ਕਰੀਆਂ ਤਾਇਆ?
ਉਹ ਕੋਈ ਸ਼ੇਰਾ।
ਕੀ ਕਰੀ ਨਾ ਹੋਏ?
ਉਹ ਰੰਗ ਜੇ ਕਰਦੇ ਸੀ ਯਾਰ, ਦੀਵਾਲੀ ਆਉਣ ਵਾਲੀ ਆ।
ਥੱਲੇ ਲੱਗ ਰਿਹਾ ਨਾ।
ਕੱਲੇ ਲੱਗ ਰਿਹਾ, ਹੋਰ ਕਿਆ?
ਦੇਖੀ ਡਿੱਗਣਾ ਪਈ ਕਿਤੇ।
ਤਿੰਨ ਚਾਰ ਲੱਗ ਜੇ ਮੇਰੇ ਨਾਲ।
ਚੱਲ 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 ਚੱਲ।
ਕੱਲੇ ਹੀ ਸ਼ੇਰਾ ਮੈਂ ਤਾਂ।
ਪੈਰ ਜੇ ਤਾਂ ਕੱਢਣਾ ਤਾਂ ਬੜੇ ਬੋੜੀਆਂ ਦੇ ਦਾ ਓਏ।
ਉਹ ਪੈਰ ਕੱਢਣ ਨੂੰ ਕੀ ਹੈ ਸ਼ੇਰਾ, ਪੈਰ ਨਿਕਲੇ ਪਏ ਨੇ।
ਆ ਡੋਲ ਲਿਆ ਸੀ ਰੰਗ ਯਾਰ।
ਉਹ ਯਾਰ ਕਿੱਥੇ ਡੁੱਲਦਾ ਇਹ?
ਧਿਆਨ ਨਾਲ ਮੜਾਇਆ।
ਤੂੰ ਸ਼ੇਰਾ ਹੱਥ ਪਾ ਕੇ ਰੱਖੀ ਚੰਗਾ, ਕਿਤੇ ਟੰਗ ਟੁੱਟ ਜੇ।
ਬਾਹਰ ਕਿਆ ਕਰਨਾ। ਹੋਰ ਹੁਣ।
ਹੋਰ ਹੁਣ ਦੀਵਾਲੀ ਤੇ ਦੇਣਾ ਬਸ। ਦੇ ਦੇਣੀ ਦੀਵਾਲੀ ਤੇ ਥੋੜੇ ਜਿਹੇ ਨੇ ਸ਼ੇਰਾ ਦੀਵਾਲੀ ਤੇ ਦੇਣਾ।
ਮੈਂ ਵੀ ਆਖਿਆ ਹੁਣ ਬਾਬੇ ਕੋਲ ਜਾ ਕੇ ਆਈਏ, ਕਹਿ ਕੇ ਆਈਏ ਉਹਨੂੰ ਹੈਪੀ ਦੀਵਾਲੀ। ਹੋਰ ਹੁਣ ਤੂੰ ਆਖਿਆ ਕਰ ਲਈਏ ਰੰਗ ਹੈ।
ਉਹ ਮੈਂ ਕਿਹਾ ਰੰਗ ਰੁੰਗ ਕਰ ਲਈਏ।
ਮੈਨੂੰ ਲੱਗਦਾ ਆਏ ਹੋਣੇ ਪੈਸੇ ਕੋਲ ਜਾਣਾ ਤੇਰੇ।
ਪੈਸੇ ਦਾ ਸ਼ੇਰਾ ਆਈ ਜਾਂਦੇ ਨੇ, ਜਾਈ ਜਾਂਦੇ ਨੇ, ਪੈਸੇ ਦਾ ਕੀ ਹੁੰਦਾ? ਪੈਸੇ ਦਾ ਮੋਹ ਨਹੀਂ ਕਰਨਾ ਚਾਹੀਦਾ।
ਪੈਸੇ ਦਾ ਮੂੰਹ ਤਾਂ ਕੀ ਕਰਨਾ ਉਹਦਾ, ਹੁਣ ਜੇ ਘਰ ਹੀ ਨਾ ਵਧੀਆ ਲੱਗਿਆ, ਪੈਸੇ ਕੀ ਚੱਕਣੇ ਆ।
ਹਾਂ, ਪੈਸੇ ਕੀ ਕਰਨੇ ਸ਼ੇਰਾ, ਜਦੋਂ ਘਰ ਬਾਰ ਹੀ ਬੰਦੇ ਦਾ ਸੋਹਣਾ ਹੋਇਆ ਫਿਰ ਪੈਸੇ ਕੀ ਦੇਖਣਾ ਕਿਸੇ ਨੇ ਪਿਆ।
ਹੋਰ ਹੁਣ। ਅੱਛਾ, ਗੱਲ ਤਾਂ ਹੋਈ ਚਿੱਟਾ ਗਿਆ ਘਰ ਪੂਰਾ ਮਤਲਬ ਹੈ ਨਾ ਹੁਣ।
ਜਮਾਂ ਮੈਂ ਤਾਂ ਸ਼ੇਰਾ ਬਣਾ ਦਿਓ ਗਾਗਲੇ ਵਰਗਾ।
ਠੀਕ ਆ।
ਜੇ ਤੁਸੀਂ ਤੁਸੀਂ ਕਰਾਉਣਾ ਤਾਂ ਦੇਖ ਲਓ।
ਇਹ ਪੇਂਟਰ ਬਣ ਗਿਆ।
ਮੈਂ ਪੈਂਟ ਦਾ ਮੈਨੂੰ ਤਾਂ ਹੋ ਗਏ ਪੰਜ ਸਾਲ ਬਣੇ।
ਅੱਛਾ, ਕਿ ਕਿੱਥੋਂ ਸਿੱਖਿਆ ਕੰਮ ਕਿ ਉਹੀ ਢੋਲੀ ਚੱਕ ਕੇ ਲੱਗ ਗਿਆ ਬਸ?
ਹੋਰ ਆਏ ਭਾਈ ਨੂੰ ਝੋਲੇ ਚੱਕ ਕੇ ਤੂੰ ਲੱਗ ਜਾਂਦੇ ਨਾਲੇ।
ਕਿ ਮੈਂ ਟੀਚਾ ਬਲਾਰੀ ਕਰਦਾ ਕਿ ਕੋਕੇ ਲਾਣਾ ਪੂਰੇ?
ਕੋਕੇ ਪੂਰੇ ਕੋਕੇ ਜਿਹੜਾ ਕੋਕੇ।
ਅੱਛਾ, ਮੰਨ ਕੇ ਮੈਂ ਸਲਾਮਾ ਕਰਦੇ ਲੋਕ ਵੀ ਕਿਹੜੇ ਨੇ ਪੇਂਟਰ ਨੇ ਕਰਾਇਆ ਹੈ।
ਹਾਂ, ਸਲਾਮਾ ਕਰਦੇ ਸੀ ਸਲਾਮਾ।
ਪੁੱਛਦੇ ਆ ਵੀ ਕਿਹੜੇ ਪੇਂਟਰ ਤੋਂ ਕਰਾਇਆ ਹੈਗਾ।
ਹਾਂ,
ਅੱਛਾ।
ਪਿੰਡ ਮੀਰਪੁਰਾ ਮੇਰਾ, ਪਾਟੇ ਦੇ ਕੱਪੜੇ ਨਾ ਜਾਣੀ, ਪੂਰਾ ਕੰਮ ਜਾਣਦਾ ਮੈਂ।
ਅੱਛਾ, ਕਿ ਕਿ ਉਹ ਵੀ ਕਿਰਾਇਆ ਭਾੜਾ ਕਿੰਨਾ ਕੁ ਤੇਰਾ?
ਹਾਂ, ਕਿਰਾਇਆ ਭਾੜਾ ਛੇਰਾ ਮੈਂ ਫੁੱਟਾਂ ਦੇ ਹਿਸਾਬ ਨਾਲ ਲਾਇਆ, ਵੀਹ ਰੁਪਏ ਫੁੱਟ।
ਅੱਛਾ, ਆਪਣੇ ਤਾਂ ਥਾਂ ਵਾਹਵਾ ਯਾਰ।
ਬਾਬਾ ਤੂੰ ਦਸ ਰੁਪਏ ਘੱਟ ਦੇ ਦੇ ਸ਼ੇਰਾ।
ਅੱਛਾ, ਤੂੰ ਤਾਂ ਹਾਂ ਕਰ ਲੇਗਾ ਬਤਾਇਆ ਤੂੰ ਕਾਹਦੀ ਵਾਸਤੇ ਕਹਿੰਦੇ ਆ।
ਹਾਂ, ਤਾਇਆ ਤਾਂ ਕਹਿੰਦੀ ਸੀ ਲੋੜ ਨਹੀਂ ਸ਼ੇਰਾ, ਕਹਿ ਤਾਂ ਬਹੁਤ ਤਾਇਆ ਤਾਂ ਤੈਨੂੰ।
ਹੋਰ ਹੁਣ ਤੁਸੀਂ ਗੱਲ ਕਰ ਕੀ ਕਹਿੰਦੇ ਆ, ਜੇ ਤੂੰ ਪੈਸੇ ਨਾ ਘਟਾਏ ਫੇਰ ਕੀ ਫਾਇਦਾ ਹੈਗਾ?
ਯਾਰ ਤੂੰ ਜਿਹੜੇ ਮਰਜ਼ੀ ਦੇ ਦੇ ਯਾਰ, ਤੂੰ ਰੰਗ ਕਰਾਉਣ ਵਾਲਾ ਬਣ।
ਫਰੀ ਜੀ ਕਰਿਆ ਮੈਂ ਤਾਂ ਕਹਿਣਾ।
ਫੇਰੀ ਚ ਤਾਂ ਕਿਉਂ ਕਰਿਆ?
ਦੇਖ ਲਾ ਤਾਇਆ ਬਣ ਯਾਰ ਹੈ।
ਨਾ ਭਰਾਵਾ, ਮੇਰੇ ਵੀ ਜਵਾਕ ਨੇ, ਉਹ ਮੇਰੇ ਵੀ ਜਵਾਕ ਚੱਲੇ ਨੇ।
ਰੰਗ ਤੇ ਵੀ ਬਾਬਾ ਖਰਚਾ ਹੋਣਾ। ਹੁਣ ਆਪਣੇ ਤਾਂ ਕੋਠੀ ਆ ਨਾ, ਫਿਰ ਸਾਰੀ ਕੀ ਕਰਾ ਲਾਂਗੇ। ਮੈਂ ਕਿਹਾ ਚੱਲ
ਐ ਤਾਂ ਕੋਠੀਆਂ ਤਾਂ ਬਹੁਤ ਲੋਕਾਂ ਦੇ ਨੇ ਸ਼ੇਰਾ।
ਘਰ ਦੇ ਬੰਦੇ ਦਾ ਮੈਂ ਚੱਲ ਫਰਕ ਹੁੰਦਾ ਹੈ।
ਘਰ ਦੇ ਬੰਦੇ ਦਾ ਫਰਕ ਤਾਂ ਹੁੰਦਾ ਘਰ ਦੇ ਬੰਦੇ ਨੂੰ ਮਾੜਾ ਮੋਟਾ।
ਹੁਣ ਤੈਨੂੰ ਜਮਾ ਨਾਰਾਜ਼ ਤਾਂ ਨਹੀਂ ਕਰਦੇ, ਕੁਛ ਤਾਂ ਦੇਵਾਂਗੇ ਤੈਨੂੰ ਐ ਹੁਣ ਚੰਗਾ।
ਕੋਈ ਚਾਹ ਪਾਣੀ ਵੀ ਕਰ ਦਿਓ, ਫਿਰ ਤਾਂ ਕਰ ਦੂੰਗਾ।
ਚਾਹ ਪਾਣੀ ਤਾਂ ਤੂੰ ਕਰਾਂਗੇ, ਲੈ ਚਾਹ ਪਾਣੀ ਤੇ ਨਹੀਂ ਤੁਹਾਨੂੰ ਸੁੱਕਾ ਛੱਡ ਦੇ।
ਹਾਂ ਬਸ ਫਿਰ ਤਾਂ ਜਿਹੜਾ ਮਰਜ਼ੀ ਰੇਟ ਦੇ ਜੋ, ਕੋਈ ਗੱਲ ਹੀ ਨਹੀਂ।
ਆਹੋ,
ਫਿਰ ਤਾਂ ਕੋਈ ਚੱਕਰ ਨਹੀਂ ਸ਼ੇਰਾ।
ਮੈਂ ਕਿਹਾ ਚੱਲ ਆਇਆ ਬਾਹਰਲੇ ਬੰਦੇ ਨੂੰ ਸੱਦਾਂਗੇ, ਅੜੀ ਲਾਊਗਾ ਤੇ ਤਾਏ ਦੇ ਤਾਂ ਚੱਲ ਜੋ ਮਰਜ਼ੀ ਕਰਾਂਗੇ, ਤਾਏ ਨੂੰ ਤਾਂ ਠਹਿਰ ਕੇ ਵੀ ਕਰ ਦਾਂਗੇ ਪੂਰਾ।
ਉਹ ਬਾਹਰਲਾ ਬੰਦਾ ਨਹੀਂ ਅੜੀ ਲਾਉਂਦਾ ਸਮਾਂ ਦੀ, ਹਜੇ ਆਪਣੇ ਪਿੰਡ ਪੁੰਡ ਵਾਲੇ ਵੱਧ ਅੜੀ ਲਾਉਂਦੇ ਨੇ ਭਾਈ, ਬਾਹਰ ਆਉਂਦੇ ਨੇ।
ਪਿੰਡ ਵਾਲੇ ਤੂੰ ਆਏਗੇ ਤਾਂ ਗੱਲ ਤਾਂ ਤੇਰੀ ਸਹੀ ਹੈ, ਬਾਹਰਲਾ ਬੰਦਾ ਰੁਕ ਜਾਂਦਾ ਹੈ।
ਬਾਹਰਲਾ ਬੰਦਾ ਹਜੇ ਰੁਕ ਜਾਂਦਾ ਗਾ।
ਹੂੰ ਪਿੰਡ ਵਾਲੇ ਤਾਂ ਕਿਤੇ ਕਹਿੰਦੇ ਭਾਵੇਂ ਵੱਡੇ ਛੱਡ ਕੇ ਨਾ ਵਗ ਜਾਣ।
ਹਾਂ, ਪਿੰਡ ਵਾਲੇ ਨੀ ਬਈ ਲੋਟ ਆਉਂਦਾ ਕੰਮ ਕਰਾਉਣਾ ਤਾਂ ਹੈਗਾ।
ਵੀ ਕੰਜਰ ਤੋਂ ਜੱਦੀ ਘਰ ਆ ਸਾਡਾ, ਕੋਈ ਐਂ ਤਾਂ ਨਹੀਂ ਜਾਂਦੇ ਕਹਦੇ।
ਉਹ ਤੂੰ ਐਂ ਕਰ ਛੇਰਾ, ਮੈਨੂੰ ਜੇ ਕਰਾਉਣਾ ਰੰਗ ਤਾਂ ਦੋ ਹਜ਼ਾਰ ਰੁਪਏ ਸਾਈ ਦੇ ਜਾ।
ਹਾਂ। ਲੈ ਉਹ ਮੈਂ ਤੈਨੂੰ ਪੁੱਛਦਾ ਮੈਂ ਕਿਹੜਾ ਮੈਂ ਲੈ- ਲਿਆਈ ਬੈਠਾ ਰੰਗ ਇੱਥੇ, ਕਰੂੰਗਾ ਗੱਲ ਕਰੇ ਰਾਇਵਾੜੀ ਕਰਕੇ ਤੈਨੂੰ ਫੇਰ ਹੀ ਦੱਸੂਗਾ।
ਐਵੇਂ ਆ ਗਿਆ ਵਿੱਚ ਆ ਕੇ ਪੁੱਛ।
ਉਦੋਂ ਮੈਂ ਤੈਨੂੰ ਮਿਲਣ ਆਇਆ, ਮੈਂ ਕਿਹਾ ਵਧਾਈ ਦੇ ਆਈਏ ਬਾਬੇ ਨੂੰ।
ਵਧਾਈ ਦੇਣ ਨੂੰ ਵਿਆਹ ਧਰਿਆ ਸੀਗਾ ਕੋਈ।
ਹੋਰ ਉਹ ਬਾਬਾ ਨਿਕਲੀ ਜਾਂਦਾ ਮੇਰੇ ਮੂੰਹ ਚੋਂ, ਮੈਂ ਉਹਦੇ ਕੋਲ ਜਾ ਕੇ ਆਇਆ ਨਾ ਆਪਣੇ ਉਹਦੇ ਕੋਲ।
ਕਿਹਦੇ ਕੋਲੇ ਹੋਏ?
ਕਰਨੈਲ ਲਵੇ।
ਫੜ ਕੇ ਰੱਖੀ ਛੇਰਾ, ਕਿਤੇ ਲੱਤ ਟੁੱਟ ਜੇ।
ਫੜ ਰੱਖਿਆ ਹੈਗਾ, ਤੈਨੂੰ ਵੀ ਬਾਬਾ ਹੀ ਹੋਈ ਨਾ।
ਚੱਲ ਮੈਨੂੰ ਬਾਬਾ ਕਹੀ ਚੱਲ, ਮੇਰੇ ਕਿਹੜਾ ਕੀ ਪੁੱਤਰ ਹੁਣ ਮਾਜਰਾ ਵਾ।
ਲੈ ਤੈਨੂੰ ਤਾਂ ਤਾਈ ਕਮਾਂ ਹੁਣ ਜਦੋਂ ਲੱਗਦੇ ਥਾਂਗਾ।
ਹਾਂ, ਲੱਗ ਜੇ ਥਾਂ ਤਾਂ ਆ ਛੇਰਾ, ਪੌੜੀ ਪਰੇ ਕਰਦੇ ਹੋਏ।
ਕਿੱਧਰ ਕਰਦਾ?
ਉੱਧਰ ਤੇ ਕੋਈ ਹੋਰ ਕਿੱਧਰ ਕਰਦੇ।
ਜੰਗਾੜ ਹੀ ਲਾ ਰੱਖਿਆ ਪੌੜੀ ਤੇ ਹਨਾ ਤਾਇਆ ਓਏ।
ਜੰਗਾੜ ਹੀ ਲੱਗਿਆ ਹੋਇਆ ਸ਼ੇਰਾ, ਜੰਗਾੜ ਹੀ ਲੱਗਿਆ ਹੋਇਆ ਸਾਰੇ ਕਿਤੇ।
ਬੰਦਾ ਕੱਬਾ ਹੀ ਆ ਤੂੰ।
ਉਹ ਬੰਦਾ ਤਾਂ ਮੈਂ ਕਿੱਡੇ ਨਹੀਂ ਕੱਬਾ, ਤੈਨੂੰ ਅੱਜ ਲੱਗਿਆ ਪਤਾ ਕਿ
ਮੈਨੂੰ ਤਾਂ ਪਤਾ ਹੈ ਬਹੁਤ ਟਾਈਮ ਮੈਨੂੰ ਤਾਂ ਬਹੁਤ ਟਾਈਮ ਦਾ ਪਤਾ।
ਹੈਂ? ਤੈਨੂੰ ਫਿਰ ਪਤਾ ਨਹੀਂ ਸ਼ੇਰਾ ਹਜੇ ਗੱਲਾਂ ਦਾ, ਜਿਹੜੀਆਂ ਗੱਲਾਂ ਹੋ ਹੀ ਜਾਂਦੀਆਂ ਨਾ।
ਹਾਂ।
ਹਜੇ ਤੈਨੂੰ ਜਵਾਕ ਆ ਤੂੰ ਹਜੇ।
ਇੱਕ ਕੋਟ ਹੋਰ ਮਾਰਦੀ ਹਨਾ ਤਾਇਆ ਓਏ।
ਕੋਟ ਤਾਂ ਸ਼ੇਰਾ ਦੋ ਮਾਰਾਂਗੇ, ਰੰਗ ਐ ਬਣਾ ਦੇ ਕੋਠੀ ਵਰਗਾ ਘਰ।
ਬਰਫ ਲੱਗੇ ਪੂਰੀ ਭੈਣ ਦੂਰੋਂ ਤਾਂ।
ਆਹ ਮੇਰਾ ਕੰਮ ਪਸੰਦ ਆ ਤੁਹਾਨੂੰ ਤਾਂ ਭਾਈ ਕਰਾ ਲਿਓ, ਦੇਖ ਲਿਓ, ਉੱਧਰ ਕੈਮਰਾ ਮਾਰ ਕੇ ਦੇਖਾ ਦੇ ਭਾਈ ਸਾਰਿਆਂ ਨੂੰ।
ਨਹੀਂ, ਬਣਾਈ ਤਾਂ ਗੱਲ ਪਈ ਆ ਪੂਰੀ ਯਾਰ, ਪੂਰੀ ਗੱਲ ਬਣਾਤੀ ਹੁਣ ਤਾਂ।
ਹੈਂ? ਬਸ ਫਿਰ ਦੇਖ ਲਓ।
ਬਾਕੀ ਲੱਗਦਾ ਵੀ ਦੀਵਾਲੀ ਮਨਾਈ ਅੱਜ ਤਾਏ ਨੇ।
ਦੀਵਾਲੀ ਤੇ ਸ਼ੇਰਾ ਰੋਜ਼ ਹੀ ਮਨਾਉਂਦੇ ਆ।
ਰੋਜ਼ ਹੀ ਮਨਾ, ਹਾਂ ਉਹ ਤਾਂ ਗੱਲ ਠੀਕ ਆ।
ਹਾਂ, ਉਹ ਤਾਂ ਰੋਜ਼ ਹੀ ਦੀਵਾਲੀ ਤਾਂ ਰੋਜ਼ ਹੀ ਮਨਾਈ ਦੀ ਗੱਲ ਕਰਾਂਗੇ।
ਹੂੰ।
ਰੰਗ ਰੋਗਨ ਵਾਲੀ ਤੁਸੀਂ ਉਹ ਦੇਖੋ ਵੀ ਭਾਈ ਪਸੰਦ ਆ ਗੱਲ ਤਾਂ ਸਾਈ ਦੇ ਜਾ, ਫਿਰ ਤਾਂ ਮੈਂ ਆ ਜਾਊਂਗਾ ਸਵੇਰੇ।
ਹੂੰ। ਅੱਛਾ।
ਤੇ ਨਹੀਂ ਸ਼ੇਰਾ ਫਿਰ ਕੋਈ ਆਪਣਾ ਤਾਂ ਜਵਾਬ ਆ, ਮੈਂ ਤਾਂ ਹੋਰ ਕਿਸੇ ਦੇ ਘਰ ਨਹੀਂ ਲੱਗਦਾ।
ਆਪਾਂ ਤਾਂ ਲੜੀਆਂ ਲੁੜੀਆਂ ਲਵਾਉਣੀਆਂ ਨੇ ਘਰੇ ਯਾਰ, ਜੇ ਉਹ ਕਰਦਾ ਮੈਂ ਤਾਂ ਦੱਸ ਦੇ ਕੋਈ ਬੰਦਾ ਤੇਰੇ ਪਿੰਡ ਦਾ।
ਮੈਂ ਆਪ ਹੀ ਲਾਉਣਾ ਲੜੀਆਂ ਵੀ।
ਅੱਛਾ, ਉਹ ਵੀ ਲਾਉਣਾ ਕਿ ਲੜੀਆਂ ਲਾ ਜੀ ਫਿਰ।
ਹੋਰ ਲੜੀਆਂ ਵੀ ਲਾ ਦੂੰਗਾ।
ਚਲੋ ਉਹ ਤੇਰੇ ਤੋਂ ਲਵਾ ਲਾਂਗੇ ਫਿਰ, ਲੜੀਆਂ ਲਾ ਜੀ।
ਤੂੰ ਐਂ ਕਰੀ, ਇਹਨਾਂ ਦੇ ਘਰੇ ਆ ਕੇ ਦੇਖੀ ਹੱਥ ਨੇ ਆ ਜਿਹਦੇ ਰੰਗ ਕਰੀ ਜਾਂਦਾ ਮੈਂ, ਤੇ ਲੜੀਆਂ ਦੇਖੀ ਤੂੰ ਜਗਦੀਆਂ ਚਵਾਰੇ ਤੇ ਤੇ ਉੱਥੇ ਸਾਰੇ ਕਿਤੇ ਲਾਉਂਗਾ।
ਕਿਹਨਾਂ ਦੇ? ਅੱਛਾ। ਚਲ ਕੋਈ ਨਹੀਂ, ਦੇਖਾਂਗੇ।
ਮੈਂ ਕਿਹਾ ਲੜੀਆਂ ਦਾ ਰੇਟ ਅੱਡ ਆ ਛੇਰਾ।
ਅੱਛਾ, ਹੁਣ ਵਾਧਾ ਕਿ ਘਾਟਾ?
ਹਾਂ, ਉਹ ਉਹ ਹਜ਼ਾਰ ਰੁਪਇਆ ਲੈਣਾ ਮੈਂ ਇੱਕ ਦਿਨ ਦਾ।
ਅੱਛਾ ਜੀ।
ਹੂੰ।
ਐਂ ਕਿਵੇਂ ਆਪਦੀਆਂ ਲਾ ਕੇ ਨਾ ਲੜੀਆਂ ਤੂੰ?
ਉਹ ਲੜੀਆਂ ਆਪਦੀਆਂ ਮੇਰੀਆਂ ਜਮਾਂ।
ਅੱਛਾ, ਆਪਦੀਆਂ ਨੇ।
ਆਪਦੀਆਂ ਨੇ ਮੇਰੀਆਂ।
ਮੈਂ ਤਾਂ ਕਿਤੇ ਘਰ ਵਾਲਿਆਂ ਦੀਆਂ ਲਵਾ ਕੇ ਹਜ਼ਾਰ ਰੁਪਏ ਮੰਗੀ ਜਾਂਦੇ।
ਦਿਹਾੜੀ ਹਜ਼ਾਰ ਰੁਪਈਆ ਗੱਲ ਕਰ, ਲਵਾਈ ਲਵਾਈ ਲੜੀਆਂ ਦਾ ਰੇਟ ਅੱਡ ਲਊਂਗਾ।
ਅੱਛਾ, ਕਿਰਾਇਆ ਭਾਵੇਂ ਅਲੱਗ ਲੜੀਆਂ ਦਾ ਹੈਂ।
ਹਾਂ, ਉਹ ਲੱਗ
ਫੇਰ ਤਾਂ ਮੈਂ ਪੂਰੀ ਫਸ ਜਾਵਾਂਗੇ ਤੈਨੂੰ ਮੈਂ ਤਾਂ ਕਹਿਣਾ।
ਆ ਜੰਗ ਤੇ ਫਿਰ ਰਹਿਣ ਦੋ ਭਾਈ, ਆਪਣਾ ਕਿਹੜਾ ਜੇ ਵਿਆਹ ਧਰਿਆ ਕੋਈ ਤੁਹਾਡੇ ਨਾਲ ਕੋਈ ਸਾਈ ਕਰਕੇ ਜਾਂਦੇ।
ਮੈਂ ਤਾਂ ਭਰਾ ਕਾਹਨੂੰ ਬੰਦ ਸਿਆਣੇ ਨੇ। ਲਿਆ ਕੇ ਇੰਨੇ ਨੇ ਤਾਂ ਆਪਦੀਆਂ ਤਾਂ ਹੋਣਗੀਆਂ, ਨਾਲੇ ਆਪ ਹੀ ਟੰਗ ਲਾਂਗੇ ਯਾਰ।
ਟੰਗਲਾ ਫਿਰ ਮੈਨੂੰ ਕੀ ਕਹਿਣਾ ਤੂੰ, ਟੰਗ ਲਾਂਗੇ ਟੰਗ ਲਾਂਗੇ ਲਾ ਰੱਖੀ ਆ।
ਇਹ ਕਰਦਾ ਮੈਂ
ਗੱਲ ਕਰਦਾ ਗੱਲ ਕਰਦਾ ਭੈਣ ਦੀ ਪੁੱਤੀ ਗੱਲ ਕਰਦਾ ਤੂੰ ਵੱਡਾ ਜੀ ਸੀ।
ਤੇਰੇ ਨਾਲ ਤਾਂ ਗਾਲੀ ਲੜਾਈ ਹੈ ਯਾਰ।
ਲੜ ਲੜਾਈ ਕਾਹਦੀ ਹੈ ਯਾਰ? ਮੈਂ ਕੰਮ ਧੰਦਾ ਕਰੀ ਜਾਂਦਾ, ਤੁਸੀਂ ਵਿੱਚ ਆ ਕੇ ਮੈਂ ਫਾਲੇ ਲੈਣ ਲੱਗ ਗਏ। ਅੱਲਾ ਮੈਂ ਚੁੱਦੀ ਕੋਈ
ਚਲੋ
ਆਪਦਾ ਕੰਮ ਧੰਦਾ ਕਰ, ਜਿਹਦੇ ਬੰਦੇ ਤੇ ਮੈਂ ਹੱਥ ਤੇ ਬੋਲੀ ਜਾਂਦੇ ਤੁਸੀਂ।
ਚੱਲ ਠੀਕ ਆ ਤਾਂ ਫਿਰ ਮੈਂ ਤਾਂ ਜਾਣਾ ਯਾਰ।
ਬਾਗ ਜਾ, ਮੈਂ ਕਿਹੜਾ ਤੈਨੂੰ ਕਾਰਡ ਪਾ ਕੇ ਸੱਦਿਆ ਸੀਗਾ?
ਚੱਲ ਚੰਗਾ ਫਿਰ ਮੈਂ ਤਾਂ ਚੱਲਿਆ।
ਹਾਂ, ਵਗ ਜਾ ਭੈਣ ਦੀ ਚੁੱਦੀ ਚੱਲਿਆ ਇਹ ਵੱਡਾ ਨਹੀਂ ਐਵੇਂ ਭੈਣ ਦੇ ਨਾਲ ਨੰਗ ਮਲੰਗ ਤੁਰੇ ਫਿਰਨਗੇ ਬਿਨਾਂ ਮਤਲਬ ਦੇ। ਤੂੰ ਕੰਮ ਨਹੀਂ ਧੰਦਾ ਨਹੀਂ, ਤਾਇਆ ਐ ਕਰਦੇ, ਤਾਇਆ ਐ ਕਰਦੇ, ਤਾਇਆ ਐ ਕਰਦੇ, ਕੀ ਕਰਦੇ ਤਾਇਆ?
ਹੋਰ ਕਿੰਨੇ ਦਿਨ ਹੋ ਗਏ ਪੇਂਟਰ ਜੀ ਨੂੰ ਲੱਗੇ ਨੂੰ, ਸਾਲਾ ਕੰਮ ਵੀ ਨਹੀਂ ਕਰਦਾ ਹੈਗਾ ਚੱਜ ਨਾਲ। ਹੌਲੀ ਹੌਲੀ ਲੱਗਿਆ ਪਿਆ, ਉੱਥੀ ਪੁੱਛ ਖੜੀ ਸੀ। ਦੇਖਦੇ ਆ ਜਾ ਕੇ ਕਿੰਨਾ ਕਰਦਾ ਸਾਲਾ, ਕਰਦੇ ਨਹੀਂ ਕੰਮ। ਪੇਂਟਰਾ ਕਿੰਨਾ ਟਾਈਮ ਲਾਏਗਾ?
ਅੱਛਾ, ਅੱਜ ਅੱਜ ਦਾ ਦਿਨ ਹੀ ਲਾਉਂਗਾ ਯਾਰ, ਮੈਂ ਨਿਬੜੀ ਜਾਊ ਸ਼ਾਇਦ ਸੌ ਪਰਸੈਂਟ ਬਾਈ।
ਕਿੱਥੋਂ ਨਿਬੇੜ ਦੇਂਗਾ ਯਾਰ? ਅੱਜ ਤੱਕ ਪੰਦਰਾਂ ਦਿਨ ਹੋ ਗਏ ਘੱਟੋ ਘੱਟ ਲੱਗੇ ਨੂੰ ਯਾਰ।
ਉਹ ਬਾਈ ਫਿਰ ਮੈਂ ਚਾਰ ਬਾਹਾਂ ਨੇ, ਦੋ ਬਾਹਾਂ ਨੇ ਮੇਰੇ, ਮੈਂ ਦੋਨੇ ਘੁਮਾਈ ਜਾਂਦਾ, ਦੱਸ ਹੁਣ ਮੇਰੇ ਕੀ ਸਾਰੇ ਆ।
ਪੇਂਟਰਾ ਕਰਨਾ ਯਾਰ ਛੇਤੀ ਯਾਰ।
ਯਾਰ ਛੇਤੀ ਕਿੰਨਾ ਕਰਾਂ ਮਸਲਾ ਆਪਦਾ, ਜੇ ਹੋਰ ਕਰਾ ਲਓ ਕੁਛ ਤੋਂ ਮੈਂ ਇੱਥੋਂ ਨਹੀਂ ਇੰਨਾ ਹੁੰਦਾ ਫਿਰ।
ਫਿਰ ਹੋਰ ਹੁਣ ਕੀ ਤੋਂ ਕਰਾਂਗੇ ਪੇਂਟਰਾਂ ਨੂੰ? ਪੰਦਰਾਂ ਦਿਨ ਹੋ ਗਏ ਲੱਗੇ ਨੂੰ ਯਾਰ।
ਪੰਦਰਾਂ ਦਿਨ ਤਾਂ ਹੋ ਗਏ ਬਾਈ, ਫਿਰ ਮੈਂ ਕੀ ਕਰਾਂ? ਮੈਂ ਤਾਂ ਹੁਣ ਜਿੰਨੀ ਬਾਂਹ ਮੇਰੀ ਲਾਈ ਜਾਂਦਾ ਮੈਂ ਤਾਂ।
ਲਾਈ ਜਾਂਦਾ ਯਾਰ। ਹੋਰ ਕੋਈ ਰੱਖ ਲਾ ਬੰਦਾ ਨਾਲ, ਤੈਨੂੰ ਪਤਾ ਵੀ ਮੇਰੇ ਤੋਂ ਇਕੱਲੇ ਤੋਂ ਨਹੀਂ ਹੁੰਦਾ।
ਉਹ ਬੰਦਾ ਕੋਈ ਮਿਲਦਾ ਤਾਂ ਨਹੀਂ।
ਮਿਲਦਾ ਤਾਂ ਨਹੀਂ ਤੇ ਮੈਂ ਬਾਹਲਿਆਂ ਨੂੰ ਦੇਖਿਆ ਗਾ, ਉਹਨਾਂ ਦੇ ਪੱਕੇ ਬੰਦੇ ਹੁੰਦੇ ਆ।
ਉਹ ਯਾਰ ਹੁਣ ਜੇ ਤਾਂ ਹੈਗਾ, ਫਿਰ ਮੈਨੂੰ ਤਾਂ ਨਹੀਂ ਕੋਈ ਮਿਲਦਾ। ਪਤਾ ਨਹੀਂ ਮੇਰੀ ਜ਼ਬਾਨ ਚ ਰਸ ਨਹੀਂ ਭਰਾਵਾ।
ਜ਼ਬਾਨ 'ਚ ਹੀ ਰਸ ਹੋਣਾ ਤੇਰੀ ਚ।
ਐਂ ਵੀ ਹੋ ਸਕਦਾ ਗਾ। ਮੈਂ ਤਾਂ ਭਾਂ ਤੈਨੂੰ ਵੀਹ ਨੂੰ ਪੁੱਛ ਲਿਆ।
ਚਲੋ ਪੇਂਟਰਾ ਯਾਰ ਕਰ ਛੇਤੀ ਦੇ ਨੇ ਯਾਰ ਬਈ ਯਾਰ।
ਉਹ ਮੈਂ ਤਾਂ ਵੀਹ ਨੂੰ ਪੁੱਛ ਲਿਆ ਬਾਈ ਬਣ ਕੇ, ਮੈਂ ਕਿਹਾ ਯਾਰ ਮੇਰੇ ਨਾਲ ਰੰਗ ਕਰਾ ਦੋ, ਮੈਂ ਕਿਹਾ ਉਹਨਾਂ ਦੇ ਕੱਦੂ ਕੇ ਉਹਨਾਂ ਮੈਂ ਦੀਵਾਲੀ ਦਾ ਦਿਨ ਆ, ਦੋ ਦਾ ਦਿਨ ਰਹਿ ਗਏ ਦੀਵਾਲੀ ਦੇ।
ਹੋਰ ਵੀਹ ਤਰੀਕ ਦੀ ਦੀਵਾਲੀ ਹੈ ਯਾਰ, ਮੈਨੂੰ ਲੱਗਦਾ ਤੇਰੇ ਤੋਂ ਦੋ ਦਿਨਾਂ 'ਚ ਵੀ ਨਿਬੜਨਾ ਹੈਗਾ।
ਅੱਜ ਅਠਾਰਾਂ ਹੋ ਗਈ।
ਹਾਂ, ਵੀਹ ਦੀ ਹੈ ਦੀਵਾਲੀ।
ਮੈਂ ਦੋ ਦਿਨ ਰਹਿ ਗਏ, ਮੈਨੂੰ ਲੱਗਦਾ ਕੱਲ੍ਹ ਨੂੰ ਤਾਂ ਮੈਂ ਛੇ ਖਿੱਚ ਦੂੰ ਬਾਈ।
ਕਿੱਥੋਂ ਕਿੱਥੇ ਦੇਂਗਾ ਯਾਰ ਸ਼ਾਇਦ ਯਾਰ ਤੂੰ।
ਉਹ ਯਾਰ ਬਾਈ ਯਾਰ ਮੈਂ ਲੱਗਦਾ ਹੈ ਯਾਰ, ਮੈਂ ਕਾਹਤੋਂ ਕਰਦੇ ਹੁੰਦੇ ਹੋ ਯਾਰ?
ਬਈ ਯਾਰ ਜਿਹੜੇ ਹਿਸਾਬ ਨਾਲ ਚਾਰ ਦਿਨ ਵੱਧ ਲਾ ਤੈਨੂੰ ਦਿਹਾੜੀ ਉਸ ਹਿਸਾਬ ਦੀ ਦੇਵਾਂਗੇ ਯਾਰ।
ਉਹ ਯਾਰ ਦਿਹਾੜੀ ਤਾਂ ਭਰਾਵਾ ਮੈਂ ਪੂਰੀ ਫੁੱਲ ਲਊਂਗਾ।
ਦਿਹਾੜੀ ਨਹੀਂ ਅਸੀਂ ਫੁੱਲ ਦਿੰਦੇ ਹੈਗੇ।
ਨਾ, ਦਿਹਾੜੀ ਤਾਂ ਪੂਰੀ ਲੱਗੂ ਭਰਾਵਾ, ਦਿਹਾੜੀ ਤਾਂ ਮੈਨੂੰ ਘਰੇ ਲੜਨਗੇ ਜਵਾਬ।
ਫਿਰ ਲੜੀ ਜਾਣਗੇ ਤੇ ਦਿਨ ਵੀ ਪੰਦਰਾਂ ਲਾਤੇ।
ਨਾ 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 ਪੰਦਰਾਂ।
ਚਾਹ ਪਾਣੀ ਦਾ ਤੇਰਾ ਸਾਰਾ ਇੱਥੇ, ਰੋਟੀ ਰੂਟੀ ਦਾ ਸਭ ਕੁਝ। ਤੇ ਅਸੀਂ ਕਿਹੜਾ ਫੁੱਦੂ ਤੁਰੇ ਫਿਰਦੇ ਹਾਂ, ਸਾਨੂੰ ਕਿਹੜਾ ਘਰੇ ਕੋਈ ਲੜਦਾ ਨਹੀਂ ਗਾ। ਇੱਥੇ ਬੁੜੀਆਂ ਮੈਨੂੰ ਕਹੀ ਜਾਂਦੀਆਂ ਨੇ ਇੰਨੇ ਦਿਨ ਹੋ ਗਏ।
ਉਹ ਯਾਰ ਬੁੜੀਆਂ ਮਾਂ ਚਾਹਣ ਤੁਹਾਡੀ ਯਾਰ, ਚੱਕਾ ਚੱਕ ਬਾਲਟੀ ਬੂਟੀ ਜੇ ਉਹਦੀ ਭੈਣ ਦੀ ਲੰਨ ਲਵੇ।
ਘਰ ਜਾ ਯਾਰ, ਰਸਤਾ ਹੋਰ ਤੋਂ ਕਰਾ ਲਾਂਗੇ
ਹੋਰ ਲਾ ਲਓ ਯਾਰ ਕਿਸੇ ਨੂੰ, ਆ ਚੱਕੋ ਯਾਰ।
ਕੋਈ ਨਾ, ਰਸਤਾ ਹੋਰ ਤੋਂ ਕਰਾ ਲਾਂਗੇ, ਜਾ ਵਗ ਜਾ ਯਾਰ।
ਕਿਸੇ ਦੀ ਹੋਰ ਲਾ ਲਓ ਕਿਸੇ ਨੂੰ, ਜਾ ਭੈਣ ਦੀ ਲੰਨ ਲੈਣੀ ਸਾਲੀ ਲੱਕ ਤਾਂ ਕਿੱਥੇ ਲਹੂ ਪੀਤਾ ਗਾ।
ਜਾ ਵਗ ਜਾ, ਰਸਤਾ ਤੇਰੇ ਲੋੜ।
ਭੈਣ ਚੋਦਾਂ ਨੇ ਲਹੂ ਪੀਤਾ ਕੰਦ ਨੇ ਛੋਕਰੀ ਝਾੜਾਂ ਨੇ, ਮੈਂ ਇੰਨੇ ਝੱਡਾ ਲੰਪੀ ਜਾਂਦਾ ਤੇ ਜਾਂਦੇ।
ਉਹ ਭੈਣ ਦੇ ਨੂੰ ਪੇਂਟਰ ਨੂੰ ਵੀ ਪਿਆ ਤਾ ਪਤਾ ਹੁਣ ਕਿਵੇਂ ਕਰਾਂਗੇ, ਆਪ ਹੀ ਦੇਖਦੇ ਆ ਲੈ ਕੇ ਗਾਣ ਹੁੰਦਾ ਕਿਵੇਂ ਕੁਛ ਬਣਦਾ। ਪੇਂਟਰ ਨੂੰ ਭਜਾ ਕੇ ਗਲਤ ਕੀਤਾ, ਮੈਂ ਤਾਂ ਹੁਣ ਪਛਤਾਈ ਹੈ ਨਾ। ਜਦ ਆਪਣੇ ਹਿਸਾਬ 'ਚ ਹੀ ਨਹੀਂ ਹੁੰਦਾ ਕੰਮ, ਕਿਵੇਂ ਕੁਛ ਹੁੰਦਾ ਯਾਰ। ਬੰਦਾ ਜਿਹੜਾ ਕੁਛ ਲੱਗਿਆ ਹੈਗਾ, ਜਿਹੜਾ ਰੰਗ ਲੱਗਿਆ, ਮੈਨੂੰ ਲੱਗਦਾ ਭਾਵੇਂ ਯਾਰ ਉਹ ਵੀ ਲਈ ਜਾਂਦਾ ਆਪਣੇ ਹਿਸਾਬ ਤੋਂ ਤਾਂ ਬਈ ਇਹ ਕੱਦੂ ਸ਼ਾ ਇਹ ਕਿਸੇ ਹੋਰ ਤੋਂ ਕਰਾ ਲਾ ਆਪਣੇ ਇਹ ਤਾਂ ਮੈਨੂੰ ਲੱਗਦਾ ਜਿਹੜਾ ਲਾਇਆ ਉਹਨੇ ਰੰਗ ਉਹ ਵੀ ਲਈ ਜਾਂਦਾ। ਭਾਵੇਂ ਦੇ ਯਾਰ ਮੈਂ ਤਾਂ ਪੰਗਾ ਕਰ ਲਿਆ ਇਹਨੂੰ ਭਜਾ ਕੇ। ਹੋਰ ਕੀ ਆ ਫਿਰ, ਬੁੜੀਆਂ ਨੂੰ ਮੈਂ ਲੜ ਲੜ ਕੇ ਕਹਿ ਦਿੰਦਾ। ਆਪਣੇ ਕੰਮ ਕਿੱਥੋਂ ਹਿਸਾਬ ਚ ਆਉਂਦਾ ਇਹ। ਚਾਚੇ ਕੈਲੇ ਦੇ ਮੁੰਡੇ ਨੂੰ ਸੱਦਣ ਦੇ, ਉਹਨੇ ਤਾਂ ਕਰਿਆ ਹੋਇਆ ਮਾੜਾ ਮੋਟਾ ਕੰਮ ਇਹ। ਭੈਣ ਚੋਦ ਦਾ ਭਜਾ ਕੇ ਉਹਨੂੰ ਪੰਗੇ ਹੀ ਲੈ ਲਿਆ। ਹੈਲੋ।
ਹੈਲੋ।
ਉਹ ਯਾਰ ਕਿੱਥੇ ਆ? ਮੈਂ ਤਾਂ ਲੜ ਕੇ ਉਹਨੂੰ ਪੇਂਟਰ ਨੂੰ ਵੀ ਭਜਾਤਾ ਯਾਰ।
ਮੈਂ ਤਾਂ ਸ਼ਹਿਰ ਹੀ ਗਿਆ ਹੋਇਆ ਸੀਗਾ।
ਉਹ ਯਾਰ ਆ ਜਾ ਯਾਰ ਬਈ ਯਾਰ, ਰੰਗ ਕਰਾ ਦੇ ਯਾਰ, ਮੈਂ ਤਾਂ ਲੜ ਪਿਆ ਪੇਂਟਰ ਨਾਲ। ਸਾਡੇ ਪੰਦਰਾਂ ਦਿਨ ਲਾਤੇ, ਕੁਛ ਕੀਤਾ ਨਹੀਂ ਕਰਿਆ ਨਹੀਂ ਉਹਨੇ।
ਕਿਹੜਾ ਸੀਗਾ? ਬਖਤੌਰ ਹੀ ਸੀਗਾ?
ਹਾਂ, ਬਖਤੌਰ ਸੀ ਯਾਰ।
ਉਹ ਕਿਹੜਾ ਪੇਂਟਰ ਆ ਕੰਜਰ ਦਾ ਯਾਰ?
ਓਏ ਉਹਨੂੰ ਮੈਂ ਕਿਹਾ ਵੀ, ਮੈਂ ਕਿਹਾ ਤੂੰ ਯਾਰ ਤੈਨੂੰ ਪੰਦਰਾਂ ਦਿਨ ਹੋ ਗਏ ਲੱਗੇ ਨੂੰ, ਮੈਂ ਕਿਹਾ ਬੁੜੀਆਂ ਘਰੇ ਲੜੀ ਜਾਂਦੀਆਂ।
ਹੂੰ। ਮੈਂ ਆ ਕੇ ਗਿਆਗਾ ਤੁਹਾਡੇ ਘਰੇ, ਤੁਹਾਡੇ ਘਰੋਂ ਆ ਕੇ ਮੈਂ ਉਹਦੇ ਨਾਲ ਲੜ ਪਿਆ ਮਾੜਾ ਜਿਹਾ, ਬੋਲ ਪਿਆ ਮੈਨੂੰ ਵੀ, ਤੇ ਉਦੋਂ ਮੁੜ ਕੇ ਮੈਂ ਤਾਂ ਆਖਿਆ ਚੰਗਾ, ਮੈਂ ਕਿਹਾ ਤਾਇਆ ਜਾਨਾ ਮੈਂ ਤਾਂ ਯਾਰ, ਮੈਂ ਫਿਰ ਸ਼ਹਿਰ ਵਗ ਗਿਆ।
ਅੱਛਾ। ਉਹ ਪੰਦਰਾਂ ਦਿਨ ਹੋ ਗਏ ਯਾਰ ਲੱਗੇ ਨੂੰ, ਉਹਨੂੰ ਕੁਛ ਕੀਤਾ ਨਹੀਂ ਉਹਨੇ, ਕੋਈ ਲੈਣਾ ਨਹੀਂ ਦੇਣਾ ਨਹੀਂ ਯਾਰ, ਉੱਥੇ ਹੀ ਬੁਰਸ਼ਿਆ ਘਸਾਈ ਜਾਂਦਾ ਯਾਰ।
ਅੱਛਾ, ਕੀ ਕਰ ਸਕਦੇ ਆ, ਬੰਦਾ ਹੈਗਾ ਤਾਂ ਜਿੱਲੇ ਹੀ ਆ ਕੰਜਰ ਦਾ। ਤੈਨੂੰ ਵੀ ਬੁੜੀਆਂ ਘਰੇ ਕਹਿੰਦੀਆਂ ਹੋਣਗੀਆਂ।
ਯਾਰ ਤੂੰ ਆ ਸ਼ਹਿ- ਸ਼ਹਿਰੋਂ ਛੇਤੀ ਦਿਨੇ ਆਪਾਂ ਹੀ ਕਰਕੇ ਦੇਖਦੇ ਆਂ ਯਾਰ, ਜੇ ਹੋਊਗਾ ਤਾਂ ਆਪਣੇ ਤੋਂ।
ਆ ਗਿਆ, ਚੱਲ ਫਿਰ ਮੈਂ ਕੋਈ ਨੀ।
ਮੈਂ ਪਹਿਲਾਂ ਕਰਕੇ ਦੇਖਿਆ, ਮੈਂ ਉਹਨੇ ਜਿੰਨਾ ਕੀਤਾ ਸੀ ਮੇਰੇ ਤੋਂ ਤਾਂ ਉਹ ਵੀ ਲੈ ਗਿਆ।
ਹਾਂ। ਅੱਛਾ, ਤੇ ਆਪਣੇ ਕੰਮ ਕੰਮ ਹਿਸਾਬ ਚ ਹੁੰਦਾ।
ਹੋਰ ਮੈਂ ਬਾਲਟੀ ਚੱਕ ਕੇ ਕਿਨਾਂ ਦਾ ਲੱਗ ਗਿਆ ਯਾਰ।
ਚਲ ਆਉਣਾ ਮੈਂ। ਆਉਣਾ, ਚੱਲ ਕੋਈ ਨੀ।
ਬਾਈ ਬਣ ਕੇ ਆਈ ਮੜਾ ਛੇਤੀ ਯਾਰ, ਕਰੀਏ ਰੰਗ ਯਾਰ, ਥੋੜਾ ਹੀ ਰਹਿ ਗਿਆ ਹੁਣ ਤਾਂ।